ਕਿੱਧਰੋਂ ਪਤਾ ਲੱਗਿਆ vision group ਬਾਰੇ?
ਆ ਮੇਰੇ ਨਾ ਇੱਕ ਸਕੂਲ ਦੇ ਮੈਡਮ ਸੀ, ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਸੀਗਾ vision group ਬਾਰੇ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਦੀ ਫਾਈਲਸ ਲਾਈ ਹੋਈ ਸੀ, ਤਾਂ ਉਹਨਾਂ ਤੋਂ ਪੁੱਛਿਆ ਸੀ, ਕਹਿੰਦੇ ਸੀ ਇੱਧਰੋਂ ਲਾ ਲਿਓ।
ਜੀ। ਓਕੇ। ਹੋਪ ਸੀਗੀ ਕਿ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਕੈਨੇਡਾ ਦਾ visa ਆ ਜਾਊਗਾ?
ਨਾ, ਮੈਨੂੰ ਤਾਂ ਲੱਗਿਆ ਸੀ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਣਾ, ਇਹ ਤਾਂ ਬੜੀ ਛੇਤੀ ਆ ਗਿਆ।
ਹਾਂ।
ਮੈਨੂੰ ਤਾਂ ਲੱਗਿਆ ਸੀਗਾ ਹਾਲੇ ਅੱਧਾ ਕੁ ਮਹੀਨਾ, ਡੇਢ ਕੁ ਮਹੀਨਾ ਲੱਗ ਹੀ ਜਾਣਾ।
ਤੁਹਾਨੂੰ ਸਰਪ੍ਰਾਈਜ਼ ਦਿੱਤਾ, ਕਿੱਦਾਂ ਦਾ ਲੱਗਿਆ ਸਰਪ੍ਰਾਈਜ਼?
ਉਹ ਮੇਰੇ ਲਈ ਥੋੜ੍ਹਾ ਸ਼ੌਕਿੰਗ ਜਿਹਾ ਸੀ, ਕਿਉਂਕਿ ਮੈਨੂੰ ਸਮਝ ਨਹੀਂ ਆਇਆ ਕੀ ਕਰਨਾ, ਕਿਉਂਕਿ ਮੈਂ ਉਹਨਾਂ ਨੇ ਸਰ ਨੇ ਕਿਹਾ ਕਿ ਆਹ ਪੜ੍ਹ ਲੈ ਪਹਿਲੇ, ਮੈਂ ਪੜ੍ਹਨ ਲੱਗਾ, ਪਿੱਛੋਂ ਦੀ ਪਟਾਕਾ ਜਿਹਾ ਵੱਜਿਆ, ਮੈਂ ਕਿਹਾ ਕੀ ਹੋ ਗਿਆ ਇਹ।
ਹਾਂ। ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਸਟਾਫ ਬਾਰੇ?
ਸਟਾਫ ਤਾਂ ਬਹੁਤ ਵਧੀਆ ਤੁਹਾਡਾ, ਹਾਂਜੀ, ਮਤਲਬ ਸਾਰੇ ਨਾਈਸਲੀ ਬਿਹੇਵ ਕਰਦੇ ਆ।
ਤੇ ਕਦੋਂ ਤੁਸੀਂ ਪਾਸ ਆਊਟ ਹੋ?
ਮੈਂ ਦੋ ਹਜ਼ਾਰ ਤੇਈ ਦੇ ਵਿੱਚ ਪਾਸ ਆਊਟ ਹੋਇਆ ਸੀ ਟਵੈਲਥ ਤੋਂ।
ਓਕੇ। ਕਈ ਵਾਰੀ ਇੱਦਾਂ ਹੋਇਆ ਜੇਕਰ ਤੁਸੀਂ ਫੋਨ ਕੀਤਾ ਹੋਵੇ, vision group ਵਾਲਿਆਂ ਨੇ ਨਾ ਚੁੱਕਿਆ ਹੋਵੇ, ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੋਵੇ, ਕੁਛ ਇੱਦਾਂ ਦਾ ਹੋਇਆ?
ਨਾ ਜੀ ਮੈਮ, ਇਹਨਾਂ ਨੇ ਤਾਂ ਬੜਾ ਲਾਈਟਲੀ ਬਿਹੇਵ ਕੀਤਾ, ਇਹਨਾਂ ਨੇ ਆਪਣੇ ਆਪ 'ਤੇ ਕੀਤਾ ਸਾਰਾ ਕੁਛ। ਮੈਂ ਤਾਂ ਫੋਨ ਕਰਨ ਦੀ ਲੋੜ ਨਹੀਂ ਪੈਂਦੀ, ਆਪ ਹੀ ਦੱਸ ਦਿੰਦੇ ਸੀ ਕੀ ਕਰਨਾ ਕੀ ਕਰਨਾ।
ਕੀ ਕਹਿਣਾ ਚਾਹੋਗੇ vision group ਬਾਰੇ?
ਮੈਂ ਕਿਹਾ ਬਹੁਤ ਵਧੀਆ ਗਰੁੱਪ ਆ, ਹਰੇਕ ਨੂੰ ਇੱਥੋਂ ਫਾਈਲ ਲੈਣੀ ਚਾਹੀਦੀ ਆ, ਕਿਉਂਕਿ ਮੇਰੇ ਨਾਲ ਦੇ ਤਾਂ ਕਈ ਹੈਗੇ, ਉਹਨਾਂ ਕੋਲ ਜਿੱਦਾਂ ਕਿ ਫੰਡਸ ਦੀ ਹੁੰਦੀ ਆ, ਉੱਦਾਂ ਪ੍ਰੋਬਲਮ ਹੈਗੀ, ਪਰ ਮੈਂ ਉਹਨਾਂ ਨੂੰ ਕਹਿਣਾ ਕਿ ਇੱਧਰ ਲਾ ਲਓ ਇੱਕ ਵਾਰ, ਆ ਜਾਂਦਾ ਛੇਤੀ ਛੇਤੀ ਆ ਜਾਂਦਾ, ਮੇਰਾ ਵੀ ਨਿਕਲ ਗਿਆ।
ਕਿੰਨੇ ਸਾਲ ਪੁਰਾਣਾ ਸੁਪਨਾ ਸੀ ਜੋ ਫਾਈਨਲੀ vision group ਵਾਲਿਆਂ ਨੇ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਪੂਰਾ ਕਰਤਾ ਹੈ?
ਆਹ ਇਹ ਪਲਾਨ ਤਾਂ ਮੈਂ ਟਵੈਲਥ ਦਾ ਬਣਾ ਰਿਹਾ ਸੀਗਾ, ਘਰ ਦੇ ਕਹਿ ਰਹੇ ਸੀਗੇ ਪਲੱਸ ਟੂ ਤੋਂ ਬਾਅਦ ਬਾਹਰ ਚੱਲ ਜਾਈਂ, ਮੈਂ ਕਿਹਾ ਚੱਲ ਠੀਕ ਹੈ, ਆਪਾਂ ਵੀ ਕਰਕੇ ਦੇਖ ਲੈਂਦੇ ਹਾਂ, ਨਾਲੇ ਬਾਹਰਲੀ ਜ਼ਿੰਦਗੀ ਦਾ ਸਵਾਦ ਲੈ ਕੇ ਦੇਖ ਲੈਂਦੇ ਕਿੱਦਾਂ ਲੱਗਦੀ ਆ।
ਹੂੰ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਇੱਕ ਵਾਰ ਫਿਰ ਅਸੀਂ ਤੁਹਾਨੂੰ ਜਿਹੜਾ vision group ਲੈ ਕੇ ਪਹੁੰਚੇ, ਜਿੱਥੇ ਕਿ ਸਾਡੇ ਨਾਲ ਜਿਹੜੇ ਨੇ ਅਰੁਣ ਕੁਮਾਰ ਜੀ ਮੌਜੂਦ ਨੇ। ਪੰਦਰਾਂ ਦਿਨਾਂ ਦੇ ਵਿੱਚ, ਮਹਿਜ਼ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਹੈ ਕੈਨੇਡਾ ਦਾ visa ਜਿਹੜਾ vision group ਵਾਲਿਆਂ ਨੇ ਲਵਾ ਕੇ ਦਿੱਤਾ ਹੈ। ਤੇ ਗੱਲਬਾਤ ਕਰਦੇ ਤੇ ਜਾਣਦੇ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਕਿ ਤੁਹਾਡੇ ਪੰਦਰਾਂ ਦਿਨਾਂ ਦੇ ਵਿੱਚ ਕੈਨੇਡਾ ਦਾ visa ਆ ਗਿਆ।
Thank you madam.
ਅਹ ਕਿੱਧਰੋਂ ਪਤਾ ਲੱਗਿਆ vision group ਬਾਰੇ?
ਆ ਮੇਰੇ ਨਾ ਇੱਕ ਸਕੂਲ ਦੇ ਮੈਡਮ ਸੀ, ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਸੀਗਾ vision group ਬਾਰੇ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਦੀ ਫਾਈਲਸ ਲਾਈ ਹੋਈ ਸੀ, ਤਾਂ ਉਹਨਾਂ ਤੋਂ ਪੁੱਛਿਆ ਸੀ, ਕਹਿੰਦੇ ਸੀ ਇੱਧਰੋਂ ਲਾ ਲਿਓ।
ਜੀ। ਓਕੇ। ਸਰ, ਕਿੱਧਰੋਂ ਬਿਲੋਂਗ ਕਰਦੇ ਹੋ?
ਅਸੀਂ ਇੱਧਰੋਂ ਹੀ ਲੁਧਿਆਣੇ ਤੋਂ ਹੀ ਹਾਂ। ਹਾਂ, ਲੋਕਲ ਹੀ ਹਾਂ, ਹਾਂਜੀ।
ਲੁਧਿਆਣੇ ਤੋਂ ਹੀ ਹੋ। ਤੇ ਹੋਪ ਸੀਗੀ ਕਿ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਕੈਨੇਡਾ ਦਾ visa ਆ ਜਾਊਗਾ?
ਨਾ, ਮੈਨੂੰ ਤਾਂ ਲੱਗਿਆ ਸੀ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਣਾ, ਇਹ ਤਾਂ ਬੜੀ ਛੇਤੀ ਆ ਗਿਆ।
ਹਾਂ।
ਮੈਨੂੰ ਤਾਂ ਲੱਗਿਆ ਸੀਗਾ ਹਾਲੇ ਅੱਧਾ ਕੁ ਮਹੀਨਾ, ਡੇਢ ਕੁ ਮਹੀਨਾ ਲੱਗ ਹੀ ਜਾਣਾ।
ਹਾਂ।
ਹਾਂਜੀ।
ਅੱਛਾ, ਤੁਹਾਨੂੰ ਸਰਪ੍ਰਾਈਜ਼ ਦਿੱਤਾ, ਕਿੱਦਾਂ ਦਾ ਲੱਗਿਆ ਸਰਪ੍ਰਾਈਜ਼?
ਉਹ ਮੇਰੇ ਲਈ ਥੋੜ੍ਹਾ ਸ਼ੌਕਿੰਗ ਜਿਹਾ ਸੀ, ਕਿਉਂਕਿ ਮੈਨੂੰ ਸਮਝ ਨਹੀਂ ਆਇਆ ਕੀ ਕਰਨਾ, ਕਿਉਂਕਿ ਮੈਂ ਉਹਨਾਂ ਨੇ ਸਰ ਨੇ ਕਿਹਾ ਕਿ ਆਹ ਪੜ੍ਹ ਲੈ ਪਹਿਲੇ, ਮੈਂ ਪੜ੍ਹਨ ਲੱਗਾ, ਪਿੱਛੋਂ ਦੀ ਪਟਾਕਾ ਜਿਹਾ ਵੱਜਿਆ, ਮੈਂ ਕਿਹਾ ਕੀ ਹੋ ਗਿਆ ਇਹ, ਤਾਂ ਹੀ ਮੈਂ ਇੱਦਾਂ ਹੋ ਗਿਆ।
ਹਾਂ।
ਤਾਂ ਮੈਂ ਫਿਰ ਤਦ ਪਤਾ ਲੱਗਿਆ ਕਿ visa ਆ ਗਿਆ, ਫਿਰ ਥੋੜ੍ਹਾ ਜਿਹਾ ਫੀਲਿੰਗ ਐਕਸਪ੍ਰੈਸ ਜਿਹੀ ਨਹੀਂ ਹੋਈ, ਬਸ ਉੱਦਾਂ ਖੁਸ਼ ਜਿਹੀ ਸੀ।
ਅੱਛਾ। ਹੂੰ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਸਟਾਫ ਬਾਰੇ?
ਸਟਾਫ ਤਾਂ ਬਹੁਤ ਵਧੀਆ ਤੁਹਾਡਾ, ਹਾਂਜੀ, ਮਤਲਬ ਸਾਰੇ ਨਾਈਸਲੀ ਬਿਹੇਵ ਕਰਦੇ ਆ, ਅਤੇ ਉੱਦਾਂ ਹਾਂ ਉੱਦਾਂ ਔਕਵਰਡਨੈਸ ਮੈਨੂੰ ਹੁੰਦੀ ਨਾ, ਕਿਉਂਕਿ ਮੈਂ ਸ਼ਰਮਿੰਦਾ ਇੰਟਰੋਵਰਟ ਟਾਈਪ ਆ, ਬਾਕੀ ਤਾਂ ਵਧੀਆ ਹੈ। ਹਾਂਜੀ।
ਅੱਛਾ, ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਸੀਗਾ ਕਿ ਹਾਂ visa ਨਾ ਲੱਗੂਗਾ ਜਾਂ ਲੱਗੂਗਾ, ਕਿਤੇ ਨਾ ਕਿਤੇ ਹੁੰਦਾ ਕਿ ਰਿਫਿਊਜ਼ਲ ਨਾ ਆ ਜੇ, ਮਨ ਦੇ ਵਿੱਚ ਡਰ ਸੀਗਾ?
ਹਾਂਜੀ, ਉਹ ਤਾਂ ਚੱਲੀ ਜਾਂਦਾ ਸੀ। ਮੈਂ ਕਿਹਾ ਜੇ ਨਹੀਂ ਆਇਆ ਕਿਤੇ ਰਿਫਿਊਜ਼ਲ ਆ ਗਈ ਤਾਂ, ਮੈਂ ਕਿਹਾ ਕੁਛ ਕੀਤਾ ਤਾਂ ਹੈ ਨਹੀਂ ਗਾ, ਬਟ ਇੱਕ ਰੱਬ ਰੱਬ 'ਤੇ ਹੋਪ ਰੱਖੀ ਹੋਈ ਸੀਗੀ ਆ ਵੀ ਸਕਦਾ, ਬਟ ਇੱਕ ਡਰ ਵੀ ਸੀਗਾ ਕਿ ਨਹੀਂ ਵੀ ਆਇਆ ਤਾਂ ਕੀ ਹੋਊਗਾ, ਕੀ ਬਣੂਗਾ ਫਿਰ।
ਹੂੰ।
ਹਾਂਜੀ।
ਤੇ ਕਦੋਂ ਤੁਸੀਂ ਪਾਸ ਆਊਟ ਹੋ?
ਮੈਂ ਦੋ ਹਜ਼ਾਰ ਤੇਈ ਦੇ ਵਿੱਚ ਪਲੱਸ ਆਊਟ ਹੋਇਆ ਸੀ ਟਵੈਲਥ ਤੋਂ।
ਓਕੇ। ਕਿਤੇ ਨਾ ਕਿਤੇ ਗੈਪ ਕਰਕੇ ਵੀ ਜਿਹੜਾ ਹੈ ਉਹ ਹੋ ਜਾਂਦਾ ਹੈ, ਡਿਸਟੈਂਸ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਕਿ ਰਿਫਿਊਜ਼ਲ ਨਾ ਆ ਜਾਏ, ਟੈਨਸ਼ਨ ਜਿਹੀ ਹੁੰਦੀ ਹੈ ਕਿ visa ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਬਹੁਤ ਬੱਚੇ ਨੇ ਜੋ ਕਿ ਜਿਨ੍ਹਾਂ ਦਾ ਇੱਕ ਵਾਰੀ 'ਚ visa ਨਹੀਂ ਲੱਗਦਾ।
ਹਾਂਜੀ ਮੈਂ ਹਾਂਜੀ, ਉਸੇ ਕਰਕੇ ਤਾਂ ਡਰ ਲੱਗਦਾ ਸੀਗਾ ਕਿ ਹਾਲੇ ਇੱਕ ਗੈਪ, ਇੱਕ ਸਾਲ ਦਾ ਗੈਪ ਪੈ ਗਿਆ, ਮੈਨੂੰ ਡਰ ਲੱਗੀ ਜਾਂਦਾ ਸੀਗਾ।
ਹਾਂ।
ਤਾਂ ਕਰਕੇ ਮੈਂ ਕਹਿ ਰਿਹਾ, ਮੈਂ ਕਿਹਾ ਲੱਗੂਗਾ ਕਿ ਨਹੀਂ ਲੱਗੂਗਾ, ਕਿ ਨਹੀਂ ਜਾ ਹੋਣਾ, ਕਿ ਨਹੀਂ ਜਾ ਹੋਣਾ, ਇੱਦਾਂ ਤਾਂ ਮੈਨੂੰ ਹੋਈ ਜਾਂਦਾ ਸੀ।
ਹੂੰ ਤੇ ਫਾਈਨਲੀ visa ਲੱਗ ਗਿਆ ਹੈ।
ਹਾਂਜੀ।
ਅ, ਪਹਿਲਾਂ ਤਾਂ ਇਹ ਦੱਸੋ ਹਨੀਸ਼ ਸਰ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੇ ਸ ਵਧੀਆ ਸਰ ਨੇ, ਮਤਲਬ ਸ ਸਾਰੇ ਸਟਾਫ ਵਧੀਆ ਨੇ ਨਾ ਸਾਰੇ ਸਰ। ਮੈਂ ਹਰੇਕ ਮੈਡਮ ਸਰ ਨੂੰ ਸਾਰਿਆਂ ਨੂੰ ਰਿਸਪੈਕਟ ਦੇ ਰਿਹਾ ਬਸ। ਸਾਰੇ ਵਧੀਆ ਨੇ, ਸਾਰਿਆਂ ਨੇ ਮੇਰੇ ਨਾਲ ਹੈਲਪ ਕੀਤੀ ਹੈ, ਜਿਹਨਾਂ ਕਰਕੇ ਮੈਂ ਵਧੀਆ ਹੋਇਆ।
ਅੱਛਾ, ਕਈ ਵਾਰੀ ਇੱਦਾਂ ਹੋਇਆ ਜੇਕਰ ਤੁਸੀਂ ਫੋਨ ਕੀਤਾ ਹੋਵੇ, vision group ਵਾਲਿਆਂ ਨੇ ਨਾ ਚੁੱਕਿਆ ਹੋਵੇ, ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੋਵੇ, ਕੁਝ ਇੱਦਾਂ ਦਾ ਹੋਇਆ?
ਨਾ ਜੀ ਮੈਮ, ਇਹਨਾਂ ਨੇ ਤਾਂ ਬੜਾ ਲਾਈਟਲੀ ਬਿਹੇਵ ਕੀਤਾ। ਇਹਨਾਂ ਨੇ ਆਪਣੇ ਆਪ 'ਤੇ ਕੀਤਾ ਸਾਰਾ ਕੁਛ। ਮੈਂ ਤਾਂ ਫੋਨ ਕਰਨ ਦੀ ਲੋੜ ਨਹੀਂ ਪੈਂਦੀ, ਆਪੇ ਦੱਸ ਦਿੰਦੇ ਸੀ ਕੀ ਕਰਨਾ ਕੀ ਕਰਨਾ।
ਕਿਆ ਬਾਤ।
ਮੈਨੂੰ ਤਾਂ ਕੋਈ ਟੈਨਸ਼ਨ ਜਿਹੀ ਪਈ ਨਹੀਂ ਸੀ।
ਫਿਰ ਕੀ ਕਹਿਣਾ ਚਾਹੋਗੇ vision group ਬਾਰੇ?
ਮੈਂ ਕਿਹਾ ਬਹੁਤ ਵਧੀਆ ਗਰੁੱਪ ਆ, ਹਰੇਕ ਨੂੰ ਇੱਥੋਂ ਫਾਈਲ ਲੈਣੀ ਚਾਹੀਦੀ ਹੈ, ਕਿਉਂਕਿ ਮੇਰੇ ਨਾਲ ਦੇ ਤਾਂ ਕਈ ਹੈਗੇ, ਉਹਨਾਂ ਕੋਲ ਜਿੱਦਾਂ ਕਿ ਫੰਡਸ ਦੀ ਹੁੰਦੀ ਆ, ਉੱਦਾਂ ਪ੍ਰੋਬਲਮ ਹੈਗੀ, ਪਰ ਮੈਂ ਉਹਨਾਂ ਨੂੰ ਕਹਿਣਾ ਕਿ ਇੱਧਰ ਲਾ ਲਓ ਇੱਕ ਵਾਰ, ਆ ਜਾਂਦਾ ਛੇਤੀ ਛੇਤੀ ਆ ਜਾਂਦਾ, ਮੇਰਾ ਵੀ ਨਿਕਲ ਗਿਆ।
ਕਿੰਨੇ ਸਾਲ ਪੁਰਾਣਾ ਸੁਪਨਾ ਸੀ ਕਿ ਜੋ ਫਾਈਨਲੀ vision group ਵਾਲਿਆਂ ਨੇ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਪੂਰਾ ਕਰਤਾ ਹੈ?
ਆਹ ਇਹ ਪਲਾਨ ਤਾਂ ਮੈਂ ਟਵੈਲਥ ਦਾ ਬਣਾ ਰਿਹਾ ਸੀਗਾ। ਘਰ ਦੇ ਕਹਿ ਰਹੇ ਸੀਗੇ ਪਲੱਸ ਟੂ ਤੋਂ ਬਾਅਦ ਬਾਹਰ ਚੱਲ ਜਾਈਂ। ਮੈਂ ਕਿਹਾ ਚੱਲ ਠੀਕ ਹੈ, ਆਪਾਂ ਵੀ ਕਰਕੇ ਦੇਖ ਲੈਂਦੇ ਹਾਂ, ਨਾਲੇ ਬਾਹਰਲੀ ਜ਼ਿੰਦਗੀ ਦਾ ਸਵਾਦ ਲੈ ਕੇ ਦੇਖ ਲੈਂਦੇ ਕਿੱਦਾਂ ਲੱਗਦੀ ਆ।
ਹੂੰ।
ਅਤੇ ਫਿਰ ਮੈਂ ਕਿਹਾ ਚਲੋ ਠੀਕ ਆ।
ਹਾਂ।
ਫਿਰ ਆਹ ਮੈਡਮ ਤੋਂ ਜਦੋਂ ਮੈਂ ਆਪਣੀ ਸਕੂਲ ਵਾਲੀ ਮੈਡਮ ਤੋਂ ਕਿਹਾ, ਉਹਨਾਂ ਨੇ ਦੱਸਿਆ ਮੈਨੂੰ ਕਿ ਇੱਦਾਂ vision group ਵਾਲੇ ਹੈਗੇ, ਉਹਨਾਂ ਨੇ ਲਾਏ ਹੋਏ ਆ, ਤਾਂ ਕਹਿੰਦੇ ਇੱਧਰੋਂ ਲੱਗ ਜਾ।
study visa ਲਵਾਇਆ ਹੈ?
study visa, ਹਾਂਜੀ।
ਕਿਆ ਬਾਤ ਹੈ। ਸੋ ਇਹਨਾਂ ਦਾ ਸੁਪਨਾ ਤਾਂ ਜਿਹੜਾ ਇਹ ਪੂਰਾ ਹੋ ਚੁੱਕਿਆ ਹੈ। ਜੇਕਰ ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਹੋ, ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ, ਤਾਂ ਜਲਦੀ ਤੋਂ ਜਲਦੀ ਆ ਕੇ vision group ਵਿਜ਼ਿਟ ਕਰ ਲਓ, ਕਿਉਂਕਿ vision group ਸਿਰਫ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਹੈ ਕੈਨੇਡਾ ਦਾ visa ਜਿਹੜਾ ਲਵਾ ਕੇ ਦੇ ਰਿਹਾ। ਜੇਕਰ ਤੁਹਾਡਾ ਸੁਪਨਾ ਆ, ਤੁਸੀਂ ਵੀ ਬਹੁਤ ਦਿਨਾਂ ਤੋਂ ਆਪਣਾ ਸੁਪਨਾ ਦੇਖ ਰਹੇ, ਤਾਂ ਫਟਾਫਟ ਆ ਕੇ ਇੱਥੇ ਜਿਹੜੇ ਆਪਣੇ ਸੁਪਨੇ ਤੇ ਪੂਰਾ ਕਰ ਸਕਦੇ ਹੋ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।